ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰਿਆਂ ਨੂੰ,
ਸਤਿ ਸ਼੍ਰੀ ਅਕਾਲ ਜੀ।
ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਹੁਣ ਬਾਈ ਗਾਹਾਂ ਵਾਲੀ ਮੋਟਰ 'ਤੇ ਗੇੜਾ ਮਾਰਨ ਆਏ ਪਏ ਤੇ ਬਾਕੀ ਸਾਨੂੰ ਆਪਾਂ ਨੇ ਬਾਈ ਬੰਦਾ ਲਾਇਆ ਵਾ ਤਾਂ ਅੱਜ ਕੱਖ ਕੱਢਣ ਨੂੰ, ਉੱਧਰ ਵੀ ਕੱਖ ਕਢਾਤਾ ਸਾਰਾ ਜਿਹੜਾ ਹੈਗਾ ਤਾਂ ਇੱਧਰ ਵੀ ਕਢਾਤਾ। ਤੇ ਇੱਧਰ ਪੰਜ ਸਾਹਿਬ ਸਾਡੇ ਕਿਵੇਂ ਆ, ਕਿਵੇਂ ਸਿੱਤਾਂ
ਆ ਵੀ ਸਾਰੀ ਵਧੀਆ ਠੀਕ ਹੈ ਜੀ। ਹਾਂਜੀ ਹਾਂ, ਇੱਧਰਲੀ ਵਧੀਆ ਹੋਈ ਵੀ ਹੈ, ਉਹ ਇੱਕ ਐ ਪੱਧਰ ਸੀ।
ਲੈ ਸਾਂਭ ਆਪਣਾ ਹੈ। ਤੇ ਬਾਕੀ ਬਈ ਜਿਹੜਾ ਕੱਖ ਕੁੱਖ ਤਾਂ ਹੁਣ ਇਹ 'ਚ ਤਾਂ ਰਹਿੰਦਾ ਆਪਣਾ, ਇੱਧਰ ਤਾਂ ਆਪਾਂ ਨੇ ਹੱਥ ਘੁਮਾਇਆ ਵਾ ਤਾਂ ਇਹ 'ਚ ਰਹਿੰਦਾ, ਇਹ 'ਚੋਂ ਕਢਵਾਤਾ, ਇੱਕ ਉੱਥੇ ਰਹਿੰਦਾ ਤਾਂ ਉਹ ਕਢਵਾਤਾ, ਤੇ ਜਿਹੜਾ ਮਾੜਾ ਮੋਟਾ ਰਹਿ ਵੀ ਗਿਆ ਉਹ ਕਢਵਾ ਦਾਂਗੇ ਫਿਰ। ਤੇ ਬਾਕੀ ਬਾਈ ਆਪਣੇ ਇੱਧਰ ਰੋਪੜ ਇਲਾਕੇ 'ਚ ਭਾਰੀ ਮੀਂਹ ਬਹੁਤ ਦੱਸਿਆ ਹੋਇਆ, ਤਾਂ ਕਰਕੇ ਹੁਣ ਖੇਤਾਂ ਨੂੰ ਪਾਣੀ ਪੂਣੀ ਤਾਂ ਆਪਾਂ ਨੇ ਲਾਇਆ ਨਹੀਂ ਹੈਗਾ ਵੀ ਚਲੋ ਹੁਣ ਜੇ ਮੀਂਹ ਪੈ ਗਿਆ, ਜਿਹੜਾ ਰੀਜੈਂਟ ਪਾਈ ਤੀ ਆਪਾਂ ਨੇ ਉਹ 'ਤੇ ਜਾਂ ਪਾਣੀ ਪਾਤਾ ਤਾਂ ਫਿਰ ਇੱਕ ਦਿਨ ਮੈਂ ਹੁਣ ਲਾਈਟ ਵੀ ਨਹੀਂ ਆਈ ਮੁੜ ਕੇ, ਤਿੰਨ ਚਾਰ ਦਿਨ ਹੋ ਚੱਲੇ ਵੈਸੇ, ਤਿੰਨ ਦਿਨ ਹੋ ਗਏ ਮਤਲਬ ਜਿੱਦਾਂ ਰੀਜੈਂਟ ਪਾਈ ਉੱਦਾਂ ਹੀ ਲਾਈਟ ਆਈ ਤੀ।
ਉਹਨਾਂ ਨੇ ਵੀ ਤਾਂ ਨਹੀਂ ਛੱਡੀ ਹੋਣੀ ਵੀ ਮੀਂਹ ਤਾਂ ਪਈ ਜਾਂਦਾ,
ਹੈਂ ਮੀਂਹ ਕਰਕੇ ਵੀ ਪਿੱਛੇ ਵੀ ਕੋਈ ਫਲਟ ਫੁਲਟ ਪਈ ਜਾਂਦੇ ਆ ਨਾ।
ਦਰਖਤ ਦੁਖਤ।
ਤੇ ਆਪਣੇ ਬਾਈ ਮੀਂਹ ਬਹੁਤ ਜ਼ਿਆਦਾ ਤਗੜਾ ਦੱਸਿਆ ਪਿਆ ਹੁਣ, ਤਾਂ ਕਰਕੇ ਹੁਣ ਆਪਾਂ ਨੇ ਪਾਣੀ ਰੋਕ ਤੇ ਲਾਈਟ ਵੀ ਨਹੀਂ ਹੈਗੀ। ਤੇ ਬਾਕੀ ਚੱਲਦੇ ਆ ਅੱਜ ਤੁਹਾਨੂੰ ਸਾਡੇ ਤਿੰਨ ਤਿੰਨ ਚਾਰ ਜ਼ਿਲ੍ਹਿਆਂ ਨੂੰ ਦੱਸਿਆ ਹੋਇਆ ਇੱਧਰ ਨਵਾਂ ਸ਼ਹਿਰ ਇੱਧਰ। ਆਹ ਬੱਦਲ ਦੇਖੋ ਤੁਸੀਂ ਕਿਹੜੇ ਹਿਸਾਬ ਨਾਲ ਚੜ੍ਹਿਆ ਉਹ, ਐਨ ਫੋਰਾ ਗੁੰਮ ਜਿਹਨੂੰ ਕਹਿੰਦੇ ਆ ਨਾ ਮੌਸਮ, ਸੂੰ ਸੂੰ ਕਰਦੀ ਆ ਧਰਤੀ ਵੀ, ਵੀ ਮੀਂਹ ਦੇ ਪੂਰੇ ਚਾਂਸ ਹੈਗੇ ਆ।
ਹਾਂਜੀ
ਬਾਕੀ ਇੱਕ ਦੋ ਕਿਣੀਆਂ ਗਿਰ ਵੀ ਲਈਆਂ, ਅੱਜ ਟੈਂਕੜ ਟੈਂਕੜ ਕਰਾਊਂਗਾ ਰੱਬ ਹਨਾ।
ਹਾਂਜੀ ਹਾਂ
ਆਹ ਬੰਚ ਯਾਰ ਸਪਰੇਅ ਰਹਿ ਗਈ ਤਾਂ ਕੱਲ੍ਹ ਨੂੰ ਦੇਖਦੇ ਆ, ਮੈਂ ਤਾਂ ਮੀਂਹ ਕਰਕੇ ਨਹੀਂ ਕਰਕੇ ਗਿਆ।
ਹਾਂਜੀ
ਪਹਿਲਾਂ ਬਈ ਅਸੀਂ ਕਰਕੇ ਆਏ ਆ, ਇੱਕ ਮਿੰਟ ਰੁਕੋ, ਹੈਲੋ ਤੇ ਪਹਿਲਾਂ ਬਈ ਆਪਾਂ ਗਏ ਵੇ ਤੇ ਗੁਰੂ ਘਰ, ਉੱਥੇ ਅੱਜ ਸਫਾਈ ਸਫੂਈ ਜੀ ਕਰੀ ਆ ਤੇ ਏਸੀ ਊਸੀਆਂ ਦੇ ਜਿਹੜੇ ਫਿਲਟਰ ਫੁਲਟਰ ਭਰਿੰਡਾਂ ਭਰੁੰਡਾਂ ਲੱਗੀਆਂ ਵੇ ਤੇ ਜਾਲੀ ਜੁੜੀਆਂ ਉਹ ਸਾਰੀਆਂ ਸਾਫ਼ ਕਰਕੇ ਇੱਕ ਗੁੰਮਟ ਦੇ ਕੋਲ ਪਿੱਪਲ ਜਿਹੇ ਜੰਮੇ ਆਉਂਦੇ ਆ ਤੇ ਉਹ ਪਤਾ ਨਹੀਂ ਦੇਖ ਲੈ ਹੈ ਪੱਚ ਕਿਵੇਂ ਆ, ਉਹ ਟਾਇਲ ਲੱਗੀ ਵੀ ਆ, ਟਾਇਲ ਦੇ ਵਿੱਚ ਨੂੰ ਨਿਕਲੇ ਆਉਂਦੇ ਆ ਹਨਾ, ਕਿੰਨੇ ਜ਼ਿਆਦਾ ਉਹਦੇ ਨੂੰ ਵੀ ਨਿਕਲੇ ਆਉਂਦੇ ਆ, ਹੈਰਾਨ ਦੀ ਗੱਲ ਆ ਯਾਰ ਇਹ ਤਾਂ।
ਹਾਂਜੀ ਹਾਂ। ਤੇ ਦੂਈ ਵੀ ਟਾਇਲ ਹੁੰਦੀ ਪੱਥਰ ਪੁੱਥਰ ਦੀ, ਉਹਦੇ ਵਿੱਚ ਨੇ ਵੀ
ਤੇ ਉਹ ਪਿੱਪਲ ਪੁੱਪਲਾਂ ਕਰਕੇ ਬਾਈ ਉੱਥੇ ਸਪਰੇਅ ਸਪਰੂ ਕਰਕੇ ਆਏ ਆ। ਪੂਰੇ ਸਰੀਰ ਜਿਹਾ ਸੈੱਟ ਨਹੀਂ ਤਾਂ ਮੇਰਾ, ਪਹਿਲਾਂ ਸਵੇਰ ਦੇ ਜੱਗੇ ਨਾਲ ਗਏ ਵੇ ਤੇ ਕੰਮ, ਇੱਥੇ ਤੇ ਆ ਕੇ ਸਪਰੇਅ ਸਪਰੂ ਕਰੀ, ਉਹ ਕਰਕੇ ਆਏ ਹੁਣ। ਤੇ ਬਾਹਰ ਬੂਰ ਧੋਣਾ ਥੋੜ੍ਹਾ ਜਿਹਾ, ਉਹ ਧਵਾਈ ਕਰਕੇ ਆਏ ਆ। ਤੇ ਹੁਣ ਘੋੜਿਆਂ ਦਾ ਕੰਮ ਕਰਨ ਨਿਬੇੜ ਕੇ ਹੁਣ ਆ ਗਏ ਤੇ ਅਸੀਂ ਖੇਤਾਂ ਨੂੰ। ਮੈਂ ਕਿਹਾ ਚਲੋ ਦੇਖ ਆਉਂਦੇ ਵੀ ਕਿੰਨਾ ਕੁ ਰਹਿੰਦਾ, ਇਹ 'ਚ ਰਹਿੰਦੇ ਆ ਜੇ ਘੁੰਮਣ ਨੂੰ ਪੰਚ।
ਆ ਜਿਵੇਂ ਕਿ ਆ ਥੋੜਾ ਥੋੜਾ ਰਹਿੰਦਾ ਜਿਵੇਂ ਆਹ ਏ।
ਚੱਲ ਉਹਦੇ ਘੁੰਮ ਜੂਗਾ ਕੱਲ੍ਹ ਦੀ ਦਿਹਾੜੀ, ਮਤਲਬ ਅਸੀਂ ਕਹਿ ਦਈਏ।
ਕਹਿਤਾ ਹੋਣਾ, ਕੱਲ੍ਹ ਨੂੰ ਲਾਉਂਗਾ ਫੇਰ ਦੇਖਦੇ
ਆਹ ਸੀ ਪਤਾ ਨਹੀਂ ਕਿਵੇਂ ਆ ਜਾਂਦੀ ਹੈ ਨਾ ਇਸ ਟਾਈਮ,
ਇਹ ਉਸ ਨਹੀਂ ਹੁੰਦੀ ਬੰਚ, ਇਹ ਨਾ ਜੀਰੀ ਪਾਣੀ ਪੀ ਲੈਂਦੀ ਆ, ਉਹ ਪਾਣੀ ਇਹਦੇ ਚ ਨੂੰ ਦੇਖ ਲੈ ਕਿਆ ਕੁਦਰਤੀ ਝਟ ਜਾਂਦਾ ਤੇ ਪਾਣੀ ਇਹ ਇਹਦੇ ਉੱਪਰ ਖਿੱਚ ਲੈਂਦੀ ਆ, ਇਹਦੇ ਉੱਪਰ ਆ ਜਾਂਦਾ ਪਾਣੀ। ਉਸ ਤਾਂ ਹੁੰਦੀ ਹੈ ਜਿਹੜੀ ਐਂ ਜਾਂ ਪੈਰ ਤੁਰਦੇ ਆਪਾਂ ਪੈਰਾਂ ਨਾਲ, ਇਹ ਉਸ ਨਹੀਂ ਹੈਗੀ।
ਜਿੱਦੀ ਲੈ ਜਾਂਦੀ। ਦੇਖ ਲੈ ਹੈ ਕਿਆ ਇਹ ਇਹ ਵੀ ਜਮਾ ਕਰ ਲੈਂਦੀ।
ਪਾਣੀ ਪਾਣੀ ਪੀ ਲੈਂਦਾ, ਪਾਣੀ ਪੀ ਕੇ ਉੱਪਰ ਕੱਢ ਲੈਂਦਾ।
ਜਿੰਨਾ ਵੀ ਇਹਨੇ ਪੀਤਾ ਪਿਆ, ਰੱਜੀ ਵੀ ਇਹ ਤਾਂ ਉਹਦੀ ਉਹ ਖੁਸ਼ੀਆਂ ਨਾ ਇਹ ਵੀ ਰੱਜੀ ਵੀ ਆ ਮੈਂ ਪਾਣੀ ਦੇ।
ਆ ਦੇਖ ਥੋੜੀ ਥੋੜੀ ਬੂਟੀ ਹੋਣ ਲੱਗ ਗਈ, ਇਹਨੂੰ ਕਰੀਏ ਫਿਰ ਸਪਰੇ। ਬੱਟਾ ਤਾਂ ਕਰੀ ਵੀ ਤਾਂ ਹੈਗੀ ਪਹਿਲਾਂ ਇਹ ਕਰ ਹੈਂ
ਹੋਣੀ ਨਹੀਂ ਚਾਹੀਦੀ ਹੁਣ ਇਹ ਫਿਰ ਹੋਣੀ ਨਹੀਂ ਚਾਹੀਦੀ ਇਹ।
ਨਾ ਨਾ ਇਹਨੂੰ ਕਰੀਏ ਸਪਰੇ, ਇਹ ਤਾਂ ਹੈਗਾ ਪਾਣੀ। ਤੇ ਬਾਕੀ ਬਈ ਕੱਲ੍ਹ ਨੂੰ ਜਾਣਾ ਸੀ ਟਰਾਲੇ ਵਾਲਿਆਂ ਕੋਲ, ਤੇ ਟਰਾਲੇ ਨੂੰ ਰੰਗ ਰੁੰਗ ਹੋ ਗਿਆ, ਤੁਸੀਂ ਚਾਚੇ ਨਾਲ ਬਲੌਗ 'ਚ ਦੇਖਿਆ ਹੋਣਾ। ਤੇ ਉਹਨੂੰ ਗੱਗਾ ਵੀਰਾ ਕਹਿੰਦਾ ਵੀ ਉਹ ਕਰਕੇ ਆਉਣਾ ਆਪਾਂ ਨੇ, ਵੀ ਸਟੀਕਰ ਸਹੀ ਤਰੀਕੇ ਨਾਲ ਲਵਾਉਣੇ, ਵੀ ਥੋੜ੍ਹਾ ਬਹੁਤਾ ਫਰਕ ਨਹੀਂ ਪੈਣ ਦੇਣਾ। ਉਹ ਚੀਜ਼ਾਂ ਕਰਕੇ ਬਈ ਜਾਣਾ ਉੱਥੇ ਨੂੰ ਕੱਲ੍ਹ ਨੂੰ। ਫਿਰ ਅੱਜ ਨਿਬੇੜਿਆ ਏ ਆਪਣੇ ਕੰਮ ਜਿਹੜੇ ਹੈਗੇ ਤੇ ਉੱਧਰ, ਤੇ ਹੁਣ ਚੱਲਦੇ ਆ ਫਿਰ ਘਰ ਨੂੰ। ਸਨੀ ਦਾ ਫੋਨ ਆ ਗਿਆ, ਕਹਿੰਦਾ ਰੋਪੜ ਜਾ ਕੇ ਆਉਣਾ ਬਈ, ਸਮਾਨ ਲੈ ਕੇ ਆਉਣਾ। ਹੁਣ ਉੱਧਰ ਨੂੰ ਜਾਣਾ ਪੈਣਾ ਮੈਨੂੰ ਇਕੱਲੇ ਕਰਕੇ। ਫਿਰ ਉਹ ਹੁੰਦਾ ਉਹਨੂੰ ਐਂ ਵੀ ਚੱਲ ਨਾਲ ਲੈ ਜਾਂਦਾ ਮੈਨੂੰ ਉਰੇ ਦੇ ਪਿੰਡ ਦੇ ਰੋਪੜ 'ਤੇ ਜਿਹੜਾ ਮਾੜਾ ਮੋਟਾ ਸਮਾਨ ਹੁੰਦਾ, ਇਹ ਲਾਈਟਾਂ ਲੂਟਾਂ ਜਿਹੀਆਂ ਦਾ ਕੋਈ ਜਾਂ ਸਟੀਕਰ ਸਟੂਕਰ ਜੇ ਕਟਾਉਣੇ ਹੁੰਦੇ ਆ, ਕਈ ਵਾਰ ਉੱਥੇ ਹੁੰਦਾ ਨਹੀਂ, ਫਿਰ ਇੱਧਰ ਚਲੇ ਜਾਂਦਾ। ਬਾਕੀ ਉੱਧਰ ਚੱਲਦੇ ਆ ਹੁਣ ਸਨੀ ਵੱਲ ਨੂੰ, ਤੇ ਚਲੋ ਚੱਲ ਕੇ ਦਿਖਾਉਂਦੇ ਬਾਕੀ ਤੁਹਾਨੂੰ ਹੀਰੇ ਨੂੰ। ਹੀਰੇ ਨਾਲ ਦਾਣਾ ਦੂਣਾ ਪਾਇਆ ਵਿਆ ਆਪਾਂ ਨੇ ਹੁਣ। ਲਓ ਜੀ ਬਾਈ, ਅੱਜ ਫੇਰ ਪਹੁੰਚੇ ਆਪਾਂ ਮੁੰਡਾ ਗਰੁੱਪ ਦੇ। ਮੈਂ ਕਿਹਾ ਅੱਜ ਫੇਰ ਦਰਸ਼ਨ ਹੋ ਗਏ ਮੁੰਡਾ ਗਰੁੱਪ ਦੇ ਸਾਡੇ।
ਚਲੋ ਅੰਦਰੇ ਚੱਲਦੇ ਫਿਰ।
ਅੰਦਰ ਟਰਾਲੇ ਖੜੇ ਆ ਅੰਦਰ। ਲਓ ਜੀ, ਐਮ ਡੀ ਐਫ ਪਹੁੰਚ ਗਏ ਮੁੰਡਾ ਗਰੁੱਪ ਦੇ, ਤੇ ਬਾਕੀ ਦੂਏ ਬੰਦੇ ਸਾਡੀ ਸੇਵਾ ਹੋ ਰਹੀ ਆ। ਇਹ ਢਿੱਲੋਂ ਫਾਰਮ ਪਏ ਆ, ਇਹ ਉਹਦਾ ਨਾਲ ਆ ਗਿਆ ਨਾ ਦੂਏ ਵੀਰੇ ਦਾ, ਉਹ ਤੇ ਖੜਾ ਉਹ।
ਹੂੰ ਹੂੰ
ਮੈਂ ਕਹਿੰਦਾ ਇੱਧਰ ਆ ਬਾਈ। ਨਹੀਂ, ਹਰਜੀਤ ਬਾਈ ਵਾਲਾ ਇਹ ਤਾਂ ਦੂਆ ਕਿੱਥੇ ਆਪਣਾ? ਉੱਧਰ ਥੋੜੀ ਆ। ਉਹ ਹਰਜੀਤ ਵਾਲੇ ਨੂੰ ਪ੍ਰਾਈਮਰ ਵੱਜ ਛੱਡਿਆ, ਉਹ ਲੱਗਿਆ ਵੇ ਸਟੀਕਰ ਲਾਉਣ। ਆ ਖੜਾ ਬਾਈ ਟਰਾਲਾ ਆਪਣਾ।
ਬਾਈ ਰੰਗ ਵਾਲਾ ਸਿਰਾ ਹੀ ਲਾਇਆ ਹੋਇਆ ਬਾਈਆਂ ਨੇ, ਕਰੋ ਚੈੱਕ। ਵਾਹ ਜੀ ਵਾਹ। ਬਾਕੀ ਰਿਮ ਰੁਮ ਰਹਿੰਦੇ ਆ ਜੇ ਪੇਂਟ ਹੋਣ ਨੂੰ। ਹੈ ਪ੍ਰਗਟ ਬਾਈ, ਰੰਗ ਵਾਲਾ ਜਮਾ ਹੀ ਸਿਰਾ ਕਰਿਆ ਪਿਆ ਹੈ। ਜਿੰਨਾ ਦਿੱਤਾ ਮਾਲਕ ਨੇ ਸੈਟੀਸਫਾਈ। ਦੇਖੀ ਬਾਈ ਰੰਗ
ਆ ਦੇਖ ਢਿੱਲੋਂ ਢਿੱਲੋਂ ਬਣਾ ਲਈ ਚੱਲ।
ਅੱਛਾ ਖੜੀ ਹੈ ਨਾ।
ਆਹ ਬਣ ਰਿਹਾ ਜੁਗਾੜ। ਹਾਂ ਦੇਖ ਲੈ, ਬਿਨਾਂ ਸਟੈਂਡ ਤੇ ਖੜੀ ਹੈ, ਹਿਸਾਬ ਲਾ ਲਾ ਤੂੰ।
ਹਾਂ
ਟਾਇਰ ਇਹੋ ਜਿਹੇ ਲਾਏ ਆ ਸਾਲੇ, ਚੱਪਰ ਦੀ ਬਾਡੀ ਵਾਲੀ ਬਣਨੀ ਆ। ਇਹ ਇਹ ਨਹੀਂ ਕਹਿੰਦਾ ਉਹ ਬਾਈ ਡੀ ਇਨਫੋਰਮੇਸ਼ਨ ਵਾਲਾ ਵੀ ਮੈਨੂੰ ਵੀ ਮੈਨੂੰ ਇਹਦੇ ਨਾਲ ਤਿਆਰ ਕਰਕੇ ਦਿਓ।
ਵੀ ਹਾਂ ਵੀ ਨਾ ਜਨੀਕ ਜਿਹੀ ਚੀਜ਼ ਹੋ ਜਾਣੀ ਹੈ ਨਾ, ਜਮਾ ਹੀ ਜੁਨੀਕ ਜਿਹਾ ਕੰਮ ਹੋ ਜਾਣਾ।
ਨਵੀਂ ਵੱਢ ਕੇ ਆਏ ਇਹ ਜੇ ਬਣ ਕੇ ਤਿਆਰ ਹੋਣੀ ਆ ਨਾ।
ਸਹੀ ਗੱਲ ਆ। ਆ ਇੱਧਰ ਹੋਇਆ ਪਿਆ, ਇੱਧਰ ਦੇਖ ਆ ਨੀਲਾ ਰੰਗ।
ਸਾਰੇ ਸੱਪ ਲਾਉਣੇ ਆ, ਰੱਸਾ ਲਵਾਇਆ ਗੱਗੇ ਨੇ ਸਪੈਸ਼ਲ। ਅੱਗਾ ਕਹਿੰਦਾ ਸੱਪ ਨਹੀਂ ਲਾਉਣਾ।
ਗੱਗਾ ਫਿਰ ਲੱਗੇ ਕੰਮ ਕਰਦਾ ਯਾਰ।
ਹੈਂ
ਉਹਦੇ ਸਾਰਿਆਂ ਦੇ ਸੱਪ ਸੁੱਪੇ ਲੱਗੇ ਪਏ।
ਹੂੰ ਹੁਣ ਕਹਿੰਦਾ ਸੱਪ ਨਹੀਂ ਲਾਉਣਾ ਇਹ
ਰੰਗ ਦੀ ਯਾਰ ਕੁਆਲਿਟੀ ਬਹੁਤ ਆ ਬਾਈ,
ਬਹੁਤ ਜ਼ਿਆਦਾ।
ਹਨਾ।
ਤੂੰ ਇਹਨੂੰ ਦੇਖ, ਨਵੀਂ ਡਿਫਰੈਂਟ ਚੀਜ਼ ਆ।
ਆ ਜਮਾ ਹੀ ਬਾਈ ਅਲੱਗ ਚੀਜ਼ ਆ। ਹਜੇ ਰੰਗ ਤੁਹਾਨੂੰ ਇੱਕ ਗਰਦਾ ਪਿਆ ਵਾ ਉਹਦੇ ਕਰਕੇ। ਆ ਦੇਖੋ
ਇੱਧਰ ਹੈਲੋ, ਕਮਿੰਗ ਸੂਨ,
ਨਹੀਂ, ਰੰਗ ਬਹੁਤ ਵਧੀਆ ਹੋਇਆ ਹੋਇਆ, ਰੰਗ ਬਹੁਤ ਵਧੀਆ ਹੋਇਆ ਹੋਇਆ, ਕਸਰ ਨਹੀਂ ਹੈ।
ਹੈਂ, ਕਸਰ ਤਾਂ ਨਹੀਂ ਕੋਈ।
ਕਮਿੰਗ ਸੂਨ।
ਹਾਂ ਪੰਜ ਸੌ ਪਚਾਸੀ ਲਿਖਾਤਾ ਬਾਈ, ਨੋਵੋ ਪਹਿਲੇ ਹੀ ਕਮਿੰਗ ਸੂਨ।
Maharaja Ranjit Singh.
ਕੰਮ ਸਿਰੇ ਵਾਲਾ ਕਰਿਆ ਯਾਰ। ਆ ਬਾਈ ਬਾਜ ਲਵਾਇਆ ਤਾਂ ਕਿੱਥੋਂ ਦਾ ਬਾਜੇ ਨਾਲ ਕੀ ਮੁਕਾਬਲਾ। ਇੱਧਰ ਪੁਆਧ ਵਾਲੇ ਲਿਖਾਤਾ। ਰੰਗੇ ਦੇਖੀ ਐ ਲਾਪਰੀ ਤਾਂ ਵੀਡੀਓ 'ਚ ਵੀ ਦੇਖ ਕਿੰਨਾ ਰੰਗ ਹੋਣ ਦਾ ਦਾਣੇ ਜੀ।
ਨਹੀਂ, ਸੇਮ ਸੇਮ ਰੰਗੇ ਆ ਉਹਦੇ ਵਰਗੇ ਹੀ ਆ, ਟਰੈਕਟਰ ਵਾਲਾ ਹੀ ਆ,
ਟਰੈਕਟਰ ਵਾਲਾ ਹੀ ਰੰਗ ਆ ਨਾ ਬਾਈ, ਸੇਮ, ਫਰਕ ਤਾਂ ਨਹੀਂ ਹੈਗਾ।
ਨਾ ਬਹੁਤ ਘੈਂਟ ਚੀਜ਼ ਬਣਾਈ ਜੀ।
ਸੇਮ ਟਰੈਕਟਰ ਵਾਲਾ ਹੀ ਆ।
ਬਾਕੀ ਅਜੇ ਰਹਿੰਦਾ ਵੀ ਆ ਕੰਮ।
ਜਿਹੜਾ ਹੈ ਦੂਜਾ ਨਵਾਂ ਕੰਮ ਆ, ਐਂ ਚੱਕ ਹੁੰਦਾ ਨਾ, ਦੇਖ ਇੱਧਰ, ਐਂ ਚੱਕ ਹੁੰਦਾ ਨਾ, ਇਹ ਐਂ ਗਿਰਦਾ।
ਹਾਂ ਟੂਲ ਦਾ ਤਾਂ ਹਾਂ ਆਹੋ ਉਦੋਂ ਦੇਖਿਆ ਹੀ ਤਾਂ ਆਪਾਂ ਨੇ।
ਆਹ ਉੱਪਰ ਤੂੰ ਨਾਲੇ ਦਾ। ਹਾਂ ਲੱਭਰੀ ਦਿਖਾ, ਲੱਭਰੀ ਦੇਖ,
ਹਾਂ ਆ ਦੇ ਲਾਪਰੀ ਟੂਲ ਨਹੀਂ ਉੱਪਰ ਨੂੰ ਚੱਕ ਹੁੰਦਾ ਨਾ,
ਮੈਂ ਠੀਕ ਆ, ਉੱਪਰ ਅੜੀ ਜਾਂਦਾ
ਚੱਕ ਸਮਾਨ ਨਹੀਂ ਚੱਕ ਹੁੰਦਾ।
ਨਜ਼ਾਰਾ ਹੀ ਬਹੁਤ ਆ। ਕੱਲਾ ਬੰਦਾ
ਸਮਾਨ ਹੀ ਰੱਖੂੰਗਾ, ਕਿਹੜਾ ਫੜੂੰਗਾ, ਕਿਹੜਾ ਸਮਾਨ ਪਾਉਂਗਾ ਚ।
ਹੁਣ ਸਮਾਨ ਦਾ ਬਹੁਤ ਫਾਇਦਾ। ਹਾਂ ਹੁਣ ਐ ਆਰਾਮ ਨਾਲ ਪਾ ਆਪਣਾ ਜਿੰਨਾ ਮਰਜ਼ੀ ਸਮਾਨ ਲੱਦ ਲਾ। ਬਾਕੀ ਰਹਿੰਦਾ ਵੀ ਆ ਕੰਮ ਬਾਈ, ਚੱਲ ਰਿਹਾ।
ਰੰਗੇ ਦੇਖ ਯਾਰ, ਰੰਗੇ ਮੈਨੂੰ ਤਾਂ ਬਹੁਤ ਘੈਂਟ ਲੱਗਦਾ। ਕਹਿੰਦਾ ਇਹ ਸੇਮ ਨੋਵੋ ਦਾ ਕਾਪੀ ਆ।
ਸੇਮ ਨੋਵੋ ਵਰਗ।
ਬਾਕੀ ਆ ਲੱਗੇ ਪਏ ਆ ਬਾਈ, ਇਹਦੇ ਬਰੀਕੀ ਕੰਮ ਰਹਿੰਦਾ ਜਿਹੜਾ ਹਜੇ ਖਾਸਾ ਕਰਨੇ ਨੂੰ ਰਹਿ ਗਿਆ ਕੰਮ, ਲੱਗੂਗਾ ਟਾਈਮ ਹਜੇ। ਹੂੰ
ਆ ਵਧੀਆ ਲੱਗਦਾ ਲਾਇਆ ਹੋਇਆ ਜਿਹੜਾ ਟੂਲ ਤੇ ਬਿਨਾਂ।
ਕਿਹੜਾ? ਹਾਂ, ਟੂਲ ਤੇ ਬਿਨਾਂ ਆ ਵੀ ਵਧੀਆ ਲੱਗਦਾ ਬਾਈ, ਹਨਾ, ਜਿਹੜਾ ਟੂਲ ਤੇ ਬਿਨਾਂ ਆਹ ਲੱਗਿਆ ਪਿਆ।
ਹੈ ਆਦਾ ਅਲੱਗ ਹੀ ਚੀਜ਼ ਹੋ ਗਈ, ਅਲੱਗ ਹੀ ਚੀਜ਼ ਹੋ ਗਈ।
ਹਾਂ, ਬਹੁਤ ਵਧੀਆ। ਉਹ ਟੈਂਕੀ ਟੂੰਕੀ ਵੀ ਲੱਗੀ ਵੀ ਆ ਪਾਣੀ ਵਾਲੀ।
ਹਾਂ ਬਿਲਕੁਲ।
ਥੱਲੇ ਵੀ ਬਾਈ ਪੂਰਾ ਕੰਮ ਹੋ ਰਿਹਾ। ਬਾਈਆਂ ਨੇ ਬਰੀਕੀ ਚੀਜ਼ ਰੇਕ ਦੇਖ ਕੇ ਬਾਈ ਕੰਮ ਕਰਿਆ। ਹਜੇ ਦੇਖ ਤੂੰ ਇਹਦਾ ਪਰ ਲੱਗਣਾ ਆਹ ਪੇਂਟ ਹੋਣੇ ਆ, ਉਹ ਐਮ ਜੀ ਗਰੁੱਪ।
ਹੂੰ ਬਿਲਕੁਲ ਬਿਲਕੁਲ।
ਤੇ ਜਾਲੀ ਵੀ ਲਾਪਰੀ ਦੂਈ ਕਰੀ ਵੀ ਆ ਨਟਾਂ ਵਾਲੀ, ਜਾਲੀ ਖੁੱਲਦੀ ਕਰੀ ਵੀ ਆ ਇਹ ਨਟਾਂ ਵਾਲੀ।
ਹੈ ਹਾਂ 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 ਹਾਂ, ਤਾਂ ਹੀ ਨਾਟ ਹੋਏ ਹੋਏ ਬੜੇ ਹੀ ਹੋਏ ਆ।
ਇਹ ਬੜੇ ਹੀ ਨਟ ਪਾਏ ਵੇ ਆ। ਇਹ ਵਧੀਆ ਕੰਮ ਕਰਿਆ ਬਾਬੂ।
ਤਾਂ ਜਾਲੀ ਤਾਂ ਖੁੱਲਣੀ ਵੀ ਨਹੀਂ ਹੈ ਕਦੇ, ਤਾਂ ਜਾਲੀ ਤਾਂ ਖੁੱਲਣੀ ਵੀ ਨਹੀਂ ਹੈ ਕਦੇ।
ਹੈਂ ਨਹੀਂ, ਜਿੱਦਾਂ ਆਪਾਂ ਨੇ ਕਿਤੇ ਨੂੰ ਜਾਣਾ ਏ, ਜਿੱਦਾਂ ਹੁਣ ਲੰਬੇ ਟੂਰ ਨੂੰ ਜਾਣਾ ਕਿਤੇ, ਉੱਥੇ ਨੂੰ ਤਾਂ ਫਿਰ ਖੋਲਣੀਆਂ ਪੈਣੀਆਂ ਕਿ ਨਹੀਂ?
ਹੂੰ ਹੂੰ ਜਾ ਵੀ ਸਿਆਲ ਚ ਲੋੜੇ ਨਾ ਪਵੇ, ਜਾ ਵੀ ਸਿਆਲ ਚ।
ਹੈਂ ਨਹੀਂ ਖੋਲਣੀ ਫਿਰ ਜੇ ਆਲੇ ਦੁਆਲੇ ਦਾ ਮਾਹੌਲ ਨਹੀਂ ਦਿਖਦਾ।
ਹੂੰ ਉਹਦਾ ਹੈ ਤਾਂ ਪਿੱਛੇ ਨੂੰ ਦਿਖੀ ਜਾਂਦਾ ਸਾਰਾ ਕੁਝ।
ਤੇ ਹਾਂ, ਬਾਕੀ ਬਹੁਤ ਸੋਹਣਾ ਬਾਈ ਕੰਮ ਹੋ ਰਿਹਾ। ਤੇ ਆਹ ਚੀਜ਼ ਯੂਨੀਕ ਜੀ ਆ, ਆਉਣ ਵਾਲੇ ਟਾਈਮ 'ਚ ਬਾਈ ਇਹ ਵੀ ਆ ਜਾਣੀ ਆਪਣੀ, ਇਹਦੀਆਂ ਵੀਡੀਓ ਵੂਡੀਓ ਆਉਂਗੀਆਂ। ਇਹ ਰਿਮ ਰੁਮ ਰੰਗ ਹੋਣ ਨੂੰ ਤੇ ਵੀ ਆ, ਟਾਇਰ ਟੂਰ ਪੈਣੇ ਆ, ਪਿੱਛੇ ਡਾਲਾ ਰਹਿੰਦਾ ਆ, ਸਾਰੇ ਹੀ ਕੰਮ ਰਹਿੰਦਾ ਹਜੇ।
ਦੋ ਤਿੰਨ ਦਿਨ ਤਾਂ ਲੱਗੇ ਜਾਣੇ ਹਲੇ, ਦੋ ਤਿੰਨ ਦਿਨ ਤਾਂ ਲੱਗੇ ਜਾਣੇ ਹਲੇ।
ਹੈਂ ਨਹੀਂ, ਹਾਂ, ਪਰ ਲੱਗ ਜਾਣੇ ਆ ਸਟਿ ਸਟੀਕਰਾਂ ਦਾ।
ਸਟਿੱਕਰ ਸੁੱਕਰ ਹੋਰ ਹੋਣਾ ਦੂਏ ਦੂਏ ਟਰਾਲੇ ਨੂੰ ਵੀ।
ਚੱਲ ਅੱਜ ਨਿਬੇੜ ਦੇਣਾ ਇਹਨਾਂ ਨੇ ਬਾਈਆਂ ਨੇ। ਹਾਂ, ਫਿਰ ਉਹਦੇ ਬਾਅਦ ਉਹ ਵੀ ਇੱਥੇ ਜਾਣਾ ਨਾ, ਮੇਲੇ ਲਾਉਣੇ ਆ।
ਆਹ ਮਿਲਣਾ ਤਾਂ ਅਗਲੇ ਮਹੀਨੇ ਹੀ ਆ।
ਹਾਂ ਬਾਈ, ਆਉਂਦੇ ਅਗਲੇ ਮਹੀਨੇ 'ਚ ਮਿਲੂਗਾ ਆਪਾਂ ਨੂੰ ਇਹ ਟਰਾਲਾ। ਹਜੇ ਲਾਈਟਾਂ ਲੂਟਾਂ ਦਾ ਰਹਿੰਦਾ, ਉੱਥੇ ਲਾਈਟਾਂ ਲੱਗਣੀਆਂ ਆ ਖੋਲ ਕੇ, ਜਿਹੜੇ ਆ ਨਹੀਂ ਲਿਖਿਆ ਹੋਇਆ ਆਲਾ ਟੀ ਵੀ ਬਾਰਾਂ ਵਾਲਾ ਆਲੀ ਸੱਚੀ ਆਲੇ ਲਿਖਿਆ ਹੋਇਆ ਬਈ।
ਬਿਲਕੁਲ ਬਿਲਕੁਲ।
ਹਜੇ ਉਹ ਦੂਏ ਹਾਈਡ੍ਰੋਲਿਕ ਜੈਕ ਲੱਗਣੇ ਆ ਮੁਰਲੀ ਸਾਈਡ।
ਹੂੰ ਹੂੰ ਹੂੰ
ਕੰਮ ਤਾਂ ਪਿਆ ਖਾਸਾ ਹਜੇ।
ਤੇ ਆ ਉਹੀ ਆ ਨਾ ਮੈਂ।
ਆਪਾਂ ਨੂੰ ਤਾਂ ਮੇਨ ਸਟੀਕਰਾਂ ਦਾ ਗੱਗੇ ਨੇ ਬਾਈ ਉਹ ਸਹੀ ਕਰਕੇ ਲਵਾਉਣੇ ਤੇ ਉਹ ਲਵਾਤੇ। ਇਹ ਕਹਿੰਦਾ ਇਹਦੇ 'ਚ ਨਾ ਘਾਟ ਵਾਧ ਹੋਵੇ, ਉੱਚਾ ਨੀਵਾਂ, ਇਹ ਚੀਜ਼ਾਂ ਬਰਾਬਰ ਕਰਾ ਕੇ ਲਵਾਈਆਂ ਗੱਗੇ ਨੇ ਇਹਨੂੰ।
ਬਾਕੀ ਉੱਧਰ ਬੈਠੇ ਆ ਸਾਰੇ, ਮਿਲਾਉਣੇ ਤੁਹਾਨੂੰ ਫਿਰ ਜਾ ਕੇ। ਇੱਧਰ ਕੰਮ ਚੱਲਦਾ। ਆਹ ਫੁੱਲ ਤਿਆਰ ਆ ਟਰਾਲਾ। ਆਹ ਚੀਜ਼ ਬਣਨੀ ਅਜੇ, ਆਹ ਨਿਕਲ ਕੇ ਆਉਣੇ, ਰੰਗ ਰੁੰਗ ਹੋਣੇ ਆ, ਉਹ ਚੀਜ਼ਾਂ ਹੋਣੀਆਂ, ਖਾਸਾ ਕੰਮ ਪਿਆ।
ਇਹ ਰਹਿਣੀ। ਇਹ ਸੋਲਾਂ ਫੁੱਟ ਆ।
ਹਾਂ, ਚੌਦਾਂ ਲੱਗਦਾ ਮੈਨੂੰ ਤਾਂ, ਸੋਲਾਂ।
ਨਹੀਂ, ਸੋਲਾਂ।
ਇਹਦੇ ਮੂਹਰੇ ਦੇਖਣ ਨੂੰ ਤਾਂ ਛੋਟਾ ਜਿਹਾ ਹੀ ਲੱਗੀ ਜਾਂਦਾ ਨਾ। ਆਹ ਪਿਆ ਇਹਦਾ ਟਰਾਲਾ।
ਪੱਚੀ ਬਾਈ।